ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੀ ਐਸ ਮਾਨ। ਸੋ ਆਓ ਦੋਸਤੋ, ਅੱਜ ਗੱਲ ਕਰਦੇ ਹਾਂ ਸੁੱਖ ਤੇ ਦੁੱਖ ਦੀ, ਜਿਹਦਾ ਕਰਕੇ ਭਾਵੇਂ ਸੁੱਖ ਹੋਵੇ ਭਾਵੇਂ ਦੁੱਖ ਹੋਵੇ, ਬਹੁਤੇ ਸੁੱਖ ਕਰਕੇ ਵੀ ਬੰਦਾ ਇੱਕ ਦੂਜੇ ਤੋਂ ਦੂਰ ਹੁੰਦਾ ਹੈ ਤੇ ਬਹੁਤੇ ਦੁੱਖ ਕਰਕੇ ਵੀ ਇੱਕ ਦੂਜੇ ਤੋਂ ਦੂਰ ਹੁੰਦਾ ਹੈ। ਸੋ ਅੱਜ ਆਪਾਂ ਇਸੇ ਵਿਸ਼ੇ ਤੇ ਗੱਲ ਕਰਨੀ ਹੈ। ਉਸ ਤੋਂ ਪਹਿਲਾਂ ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ। ਹੋਲਾ ਮਹੱਲਾ ਮਨਾਇਆ ਸੰਗਤ ਨੇ ਬੜੇ ਜ਼ੋਰ ਸ਼ੋਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ। ਸੋ ਇਸੇ ਤਰ੍ਹਾਂ ਪਰਮਾਤਮਾ ਸਾਰਿਆਂ ਦੇ ਘਰਾਂ ਦੇ ਵਿੱਚ, ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਜਿਹੜੀਆਂ ਉਹ ਵੰਡਦਾ ਰਹੇ। ਸੋ ਵੀਡੀਓ ਸ਼ੁਰੂ ਕਰਨ ਤੋਂ, ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪ ਸਾਰਿਆਂ ਨੂੰ ਬੇਨਤੀ ਕਰ ਦੇਵਾਂ ਕਿ ਵੀਡੀਓ ਚੰਗੀ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਗੱਲ ਜਿਹੜੀ ਉਹ ਕਿਵੇਂ ਦੀ ਲੱਗੀ। ਔਰ ਮੇਰਾ ਵੀਡੀਓ ਬਣਾਉਣ ਦਾ ਅਸਲ ਵਿੱਚ ਮਕਸਦ ਹੁੰਦਾ ਹੈ ਕਿ ਕੋਈ ਨਾ ਕੋਈ ਜਿਹੜੀ ਗੱਲ ਹੈ ਉਹਦੇ ਵੱਲ ਧਿਆਨ ਦਿੱਤਾ ਜਾਵੇ ਤੇ ਜਿਨ੍ਹਾਂ ਕਾਰਨਾਂ ਕਰਕੇ ਕਈ ਵਾਰ ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਘਾਟਾ ਜਿਹੜਾ ਉਹ ਚੱਲ ਝੱਲ ਲੈਂਦੇ ਹਾਂ। ਸੋ ਅੱਜ ਗੱਲ ਕਰਨੀ ਹੈ ਆਪਾਂ ਸਾਡੇ ਜਿਹੜੇ ਦੁਨਿਆਵੀ ਰਿਸ਼ਤੇ ਨੇ, ਭਾਵੇਂ ਉਹ ਭੈਣ ਭਰਾਵਾਂ ਦੇ ਨੇ, ਬੱਚਿਆਂ ਦੇ ਨੇ, ਪਤੀ ਪਤਨੀ ਦੇ ਨੇ, ਮਾਂ ਪਿਓ ਦੇ ਨੇ, ਸਾਰੇ ਦੁਨਿਆਵੀ ਰਿਸ਼ਤੇ ਨੇ। ਤੇ ਇਹਨਾਂ ਰਿਸ਼ਤਿਆਂ ਦੇ ਨਾਲ ਹੀ ਸਾਡਾ ਸੁੱਖ ਤੇ ਦੁੱਖ ਜਿਹੜਾ ਉਹ ਵੰਡਿਆ ਜਾਂਦਾ ਹੈ। ਭਾਵੇਂ ਸੁੱਖ ਹੋਵੇ ਤਾਂ ਵੀ ਵੰਡੋ, ਦੁੱਖ ਹੋਵੇ ਤਾਂ ਵੀ ਵੰਡੋ। ਕਹਿੰਦੇ ਨੇ ਦੁੱਖ ਵੰਡੀਏ ਤੇ ਘਟਦਾ ਏ, ਸੁੱਖ ਵੰਡੀਏ ਤੇ ਲੋਕਾਂ ਨੂੰ ਖੁਸ਼ੀ ਮਿਲਦੀ ਏ, ਹੋਰਨਾਂ ਨੂੰ ਵੀ ਖੁਸ਼ੀ ਮਿਲਦੀ ਏ। ਸੋ ਤਕਰੀਬਨ ਮਨ ਦੇ ਵਿੱਚ ਤੇ ਇਹੀ ਆਸ ਹੋਣੀ ਚਾਹੀਦੀ ਹਰ ਇੱਕ ਬੰਦੇ ਦੇ ਕਿ ਉਹ ਹਮੇਸ਼ਾ ਹੀ ਆਪਣਾ ਜਿਹੜਾ ਸੁੱਖ ਹਰ ਇੱਕ ਨੂੰ ਵੰਡੇ, ਤੇ ਬੰਦੇ ਤੋਂ ਹਮੇਸ਼ਾ ਇਹੀ ਆਸ ਹੋਣੀ ਚਾਹੀਦੀ ਹੈ ਕਿ ਹਰ ਇੱਕ ਬੰਦਾ ਜਿਹੜਾ ਉਹ ਕਿਸੇ ਨੂੰ ਖੁਸ਼ੀ ਦੇਵੇ, ਤੇ ਜੇ ਖੁਸ਼ੀ ਨਹੀਂ ਦੇ ਸਕਦਾ ਤਾਂ ਦੂਸਰਾ ਨੰਬਰ ਇਹ ਕਿ ਕਿਸੇ ਨੂੰ ਦੁੱਖ ਨਾ ਦੇਵੇ। ਸੋ ਆਪਾਂ ਗੱਲ ਕਰਨੀ ਹੈ, ਕਈ ਵਾਰਾਂ ਬੰਦੇ ਦੇ ਜੀਵਨ ਦੇ ਵਿੱਚ ਦੁੱਖ ਆ ਜਾਂਦਾ ਏ, ਸੁੱਖ ਆਉਂਦਾ ਜਾਂਦਾ ਰਹਿੰਦਾ ਏ, ਦੁੱਖ ਵੀ ਆਉਂਦਾ ਏ, ਸੁੱਖ ਵੀ ਆਉਂਦਾ ਏ, ਪਰ ਕਈਆਂ ਕਾਰਨਾਂ ਕਰਕੇ ਇਸੇ ਦੁੱਖ ਸੁੱਖ ਦੇ ਵਿੱਚ ਬੰਦਾ ਜਿਹੜਾ ਉਹ ساڈے ਜਿਹੜੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਫਰਕ ਪੈ ਜਾਂਦਾ ਹੈ ਜਾਂ ਟੁੱਟ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ, ਇੱਕ ਦੂਜੇ ਨੂੰ ਬੰਦਾ ਬੁਲਾਉਂਦਾ ਨਹੀਂ, ਉਹਦੇ ਨਾਲ ਗੱਲ ਨਹੀਂ ਕਰਦਾ। ਇਹ ਸਾਰੀਆਂ ਗੱਲਾਂ ਨੇ, ਛੋਟੀਆਂ ਛੋਟੀਆਂ ਗੱਲਾਂ ਨੇ, ਗੱਲਾਂ ਬਹੁਤੀਆਂ ਮਾਇਨੇ ਵੀ ਨਹੀਂ ਰੱਖਦੀਆਂ ਔਰ ਜਿਹੜੇ ਇਹਨਾਂ ਗੱਲਾਂ ਨੂੰ ਸੋਚਦੇ ਨੇ ਉਹਨਾਂ ਵਾਸਤੇ ਬਹੁਤ ਵੱਡੀਆਂ ਵੀ ਨੇ ਵੀਰੋ। ਸੋ ਮੇਰਾ ਮੰਨਣਾ ਹੈ ਕਿ ਜੇ ਇੱਕ ਬੰਦਾ, ਭਾਵੇਂ ਉਹ ਭੈਣ ਭਰਾ ਏ, ਭਾਵੇਂ ਉਹ ਰਿਸ਼ਤੇਦਾਰ ਏ, ਭਾਵੇਂ ਉਹ ਪਤੀ ਪਤਨੀ ਦਾ ਰਿਸ਼ਤਾ ਏ, ਧੀ ਪੁੱਤਰ ਦਾ ਰਿਸ਼ਤਾ ਏ, ਮਤਲਬ ਜਦੋਂ ਵੀ ਦੁੱਖ ਦੇ ਵਿੱਚ ਲੰਘ ਕੇ ਸੁੱਖ ਦੇ ਵਿੱਚ ਜਾਂਦਾ ਏ ਰਿਸ਼ਤਾ, ਤੇ ਅੱਗੇ ਜਾ ਕੇ ਖੁਸ਼ੀਆਂ ਮਿਲਦੀਆਂ ਨੇ। ਇਹ ਇੱਕ ਪੜਾਅ ਏ ਦੁੱਖ ਦਾ ਵੀ, ਇਹਨੂੰ ਪਾਰ ਕਰਕੇ ਇਸ ਤੋਂ ਅਗਲਾ ਜਿਹੜਾ ਏ ਉਹ ਸੁੱਖ ਦਾ ਘਰ ਏ, ਜਦੋਂ ਦੁੱਖ ਨੂੰ ਬੰਦਾ ਪਾਰ ਪਾਰ ਕਰਦਾ ਏ। ਤੇ ਜਦੋਂ ਬੰਦਾ ਸੁੱਖ ਦੇ ਵਿੱਚ ਘੁੰਮਦਾ ਰਹਿੰਦਾ ਹੈ ਤੇ ਕਈ ਵਾਰਾਂ ਸੁੱਖ ਦੇ ਵਿੱਚ ਘੁੰਮਦਿਆਂ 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 ਉਹ ਇੰਨਾ ਉਹਨੂੰ ਚੇਤਾ ਭੁੱਲ ਜਾਂਦਾ ਹੈ ਕਿ ਉਹ ਆਪਣਾ ਨੁਕਸਾਨ ਕਰ ਬਹਿੰਦਾ ਤੇ ਫਿਰ ਆਪਣੇ ਦੁੱਖ ਸਹੇੜ ਲੈਂਦਾ ਹੈ। ਇਸ ਕਰਕੇ ਸਿਆਣਿਆਂ ਦਾ ਇਹ ਵੀ ਕਥਨ ਹੈ ਕਿ ਸੁੱਖ ਜਿਹੜਾ ਉਹ ਉਹਦਾ ਧਿਆਨ ਵੀ ਰੱਖੋ ਕਿ ਸੁੱਖ ਸਹੂਲਤਾਂ ਦੇ ਵਿੱਚ ਇੰਨਾ ਮਤਲਬ ਬੰਦਾ ਜਿਹੜਾ ਅਣਜਾਣਪੁਣਾ ਨਾ ਕਰ ਬੈਠੇ ਕਿ ਉਹਨੂੰ ਦੁੱਖ ਸਹੇੜਨੇ ਪੈ ਜਾਣ, ਤੇ ਦੁੱਖਾਂ ਦੇ ਵਿੱਚ ਇੰਨਾ ਬੰਦਾ ਘਬਰਾਵੇ ਨਾ ਕਿ ਸੁੱਖ ਕਦੀ ਉਹਨੂੰ ਮਿਲੇ ਹੀ ਨਾ। ਇਸ ਕਰਕੇ ਸੁੱਖਾਂ ਨੂੰ ਜਿਹੜਾ ਉਹ ਲੱਭਣ ਦੇ ਵਾਸਤੇ ਜਾਂ ਸੁੱਖ ਲੈਣ ਦੇ ਵਾਸਤੇ ਇੱਕ ਪੜਾਅ ਜਿਹੜਾ ਉਹ ਪਾਰ ਕਰਨਾ ਪੈਂਦਾ, ਜਿਹਨੂੰ ਅਸੀਂ ਕਹਿੰਦੇ ਹਾਂ ਦੁੱਖ। ਦੁੱਖਾਂ ਦਾ ਜਿਹੜਾ ਇਹ ਪੜਾਅ ਪਾਰ ਕਰਨਾ ਪੈਂਦਾ, ਇਹਦੇ ਵਿੱਚ ਕਿੱਦਾਂ ਦੇ ਦੁੱਖ ਨੇ ਜੀਵਨ ਦੇ ਵਿੱਚ, ਸੁੱਖ ਆਉਣ ਤੱਕ ਕਿੰਨੇ ਦੁੱਖ ਮਿਲਦੇ ਨੇ, ਇਹ ਕੋਈ ਅੰਦਾਜ਼ਾ ਨਹੀਂ, ਨਾ ਇਹਦੀ ਕੋਈ ਗਰੰਟੀ ਹੈ। ਹੋ ਸਕਦਾ ਏ ਕੁਝ ਸਮੇਂ ਦੇ ਵਾਸਤੇ ਦੁੱਖ ਜਿਹੜਾ ਉਹ ਆਇਆ ਹੋਵੇ ਤੇ ਖਤਮ ਹੋ ਜਾਵੇ, ਹੋ ਸਕਦਾ ਹੈ ਦੁੱਖ ਲੰਮਾ ਸਮਾਂ ਚੱਲੇ, ਪਰ ਹਮੇਸ਼ਾ ਨਹੀਂ ਰਹਿ ਸਕਦਾ। ਇੱਕ ਗੱਲ ਇਹ ਪੱਕੀ ਹੈ ਕਿ ਦੁੱਖ ਹੈ ਜਿਹੜਾ ਉਹ ਹਮੇਸ਼ਾ ਨਹੀਂ ਰਹਿੰਦਾ ਤੇ ਬੰਦੇ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਘਬਰਾਉਣਾ ਨਹੀਂ ਚਾਹੀਦਾ। ਤੇ ਇਹ ਦੁੱਖ ਦਾ ਕਰਕੇ ਮਤਲਬ ਜਿਹੜਾ ਬੰਦਾ ਕਈ ਵਾਰਾਂ ਘਬਰਾ ਕੇ ਕਈ ਤਰ੍ਹਾਂ ਦੇ ਗਲਤ ਰਸਤੇ ਜਿਹੜੇ ਉਹ ਆਪਣੇ ਚੁਣ ਲੈਂਦਾ ਏ ਤੇ ਦੁੱਖ ਦੇ ਕਾਰਨ ਕਰਕੇ ਆਪਣੇ ਕਈ ਨੁਕਸਾਨ ਕਰਦਾ ਏ। ਸੋ ਇਹਨਾਂ ਗੱਲਾਂ ਦੇ ਵਿੱਚ ਹੀ ਜਿਹੜਾ ਉਹ ਬੰਦਾ ਹਮੇਸ਼ਾ ਲੱਗਾ ਰਹਿੰਦਾ ਹੈ ਤੇ ਆਪਣਾ ਨੁਕਸਾਨ ਕਰਾ ਕੇ ਬੈਠ ਜਾਂਦਾ ਹੈ। ਤਾਂ ਕਰਕੇ ਮੈਨੂੰ ਮਤਲਬ ਇਹ ਵਾਰ-ਵਾਰ ਜਿਹੜੀ ਸੋਚ ਘੁੰਮ ਰਹੀ ਸੀ ਕਿ ਇਹਦੇ ਵਿੱਚ ਕੋਈ ਨਾ ਕੋਈ ਨਾ ਜਿਹੜਾ ਉਹ ਇੱਕ ਹੱਲ ਲੱਭਿਆ ਜਾਵੇ ਤੇ ਵੀਡੀਓ ਜਿਹੜੀ ਉਹ ਬਣਾਈ ਜਾਵੇ, ਹੋ ਸਕਦਾ ਕਿਸੇ ਦਾ ਭਲਾ ਹੋ ਜਾਵੇ। ਕਿਉਂਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਹੈ, ਦੇਖੋ ਹਰ ਇੱਕ ਗੱਲ ਦਾ ਅਸਰ ਤੇ ਹੁੰਦਾ ਏ। ਜੇ ਸਾਡੇ ਉੱਤੇ ਮਾੜੀ ਸੰਗਤ ਦਾ ਅਸਰ ਹੁੰਦਾ ਏ, ਮਾੜੀਆਂ ਗੱਲਾਂ ਦਾ ਅਸਰ ਹੁੰਦਾ ਏ, ਚੰਗੀਆਂ ਦਾ ਵੀ ਤਾਂ ਹੁੰਦਾ ਹੀ ਹੈ ਨਾ। ਇਸ ਕਰਕੇ ਪਰ ਇੰਨੀ ਗੱਲ ਜ਼ਰੂਰ ਹੈ ਕਿ ਚੰਗੀਆਂ ਦਾ ਅਸਰ ਘੱਟ ਹੁੰਦਾ ਏ, ਮਾੜੀਆਂ ਦਾ ਬਹੁਤਾ ਹੋ ਜਾਂਦਾ ਏ, ਇੰਨਾ ਕੁ ਫਰਕ ਪੈਂਦਾ ਏ। ਇਸ ਕਰਕੇ ਹੋ ਸਕਦਾ ਕਿਸੇ ਦਾ ਭਲਾ ਵੀ ਹੋ ਸਕਦਾ ਏ, ਕੋਈ ਚੰਗੀ ਗੱਲ ਕਰਕੇ ਕਿਸੇ ਦਾ ਬਚਾਅ ਹੋ ਸਕਦਾ ਏ। ਸੋ ਮੇਰਾ ਵੀਡੀਓ ਬਣਾਉਣ ਦਾ ਇਹ ਮਤਲਬ ਹੈ। ਸੋ ਮੰਨ ਲਓ ਕਿ ਇੱਕ ਵਾਰੀ ਬੰਦਾ ਜਿਹੜਾ ਉਹ ਦੁੱਖ ਦੇ ਵਿੱਚ ਚੱਲ ਰਿਹਾ ਏ, ਫੈਮਿਲੀ ਹੈ, ਮਾਂ ਪਿਓ ਨੇ, ਪਤੀ ਪਤਨੀ ਹੈ, ਭੈਣ ਭਰਾ ਨੇ, ਧੀਆਂ ਪੁੱਤਰ ਨੇ, ਸਾਰੀ ਇਕੱਠੀ ਮਤਲਬ ਮੰਨ ਲਓ ਇੱਕ ਫੈਮਿਲੀ ਹੈ, ਔਰ ਅੱਤ ਦੀ ਗਰੀਬੀ ਆ ਜਾਂ ਅੱਤ ਦੇ ਦੁੱਖ ਨੇ, ਤੇ ਇਹਨਾਂ ਦੇ ਵਿੱਚ ਉਹ ਸਾਰਾ ਕੰਮ ਧੰਦਾ ਕਰ ਰਿਹਾ ਏ, ਬੜਾ ਮਤਲਬ ਜਿਹੜਾ ਉਹ ਕਾਮਯਾਬੀ ਲੱਭਣ ਦੇ ਵਾਸਤੇ ਯਤਨ ਕਰਦਾ ਏ, ਮਿਹਨਤ ਕਰਦਾ ਏ ਔਰ ਕਈ ਤਰੀਕਿਆਂ ਦਾ ਜਿਹੜਾ ਉਹ ਕਾਰੋਬਾਰ ਕਰ ਰਿਹਾ ਏ। ਇੰਨੀ ਮਿਹਨਤ ਕਰਦਿਆਂ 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 ਇੱਕ ਦਿਨ ਬੰਦਾ ਕੀ ਹੁੰਦਾ ਹੈ ਕਿ ਉਸ ਲੈਵਲ ਤੇ ਪਹੁੰਚ ਜਾਂਦਾ ਜਿਹਦੇ ਵਾਸਤੇ ਉਹ ਮਿਹਨਤ ਕਰਦਾ ਏ। ਤੇ ਉਹ ਮਿਹਨਤ ਇਹੀ ਇਸੇ ਕਰਕੇ ਕਰਦਾ ਏ ਵੀ ਮੈਂ ਥੋੜ੍ਹਾ ਜਿਹਾ ਮੈਂ ਸੌਖਾ ਹੋ ਜਾਂ। ਮੇਰਾ ਮਤਲਬ ਜਿੱਥੇ ਆਮ ਦੂਸਰੇ ਲੋਕਾਂ ਨੂੰ ਵੇਖਦਾ ਏ ਕਿ ਸੁੱਖ ਸਹੂਲਤਾਂ ਮਾਣਦਾ ਏ, ਤੇ ਇਹਨਾਂ ਚੀਜ਼ਾਂ ਦੇ ਵਿੱਚ ਹਰ ਇੱਕ ਬੰਦੇ ਦੇ ਵਿੱਚ ਜਿਹੜਾ ਇਹ ਮਨ ਦੇ ਅੰਦਰ ਇੱਕ ਚਾਅ ਪੈਦਾ ਹੁੰਦਾ ਹੈ ਵੀ ਦੂਸਰੇ ਜਿਹੜੇ ਸੁੱਖ ਸਹੂਲਤਾਂ ਮਾਣਦੇ ਨੇ ਤੇ ਮੈਂ ਵੀ ਮਿਹਨਤ ਕਰਕੇ ਤੇ ਸੁੱਖ ਸਹੂਲਤਾਂ ਜਿਹੜੀਆਂ ਉਹ ਲਵਾਂ। ਦੇਖੋ, ਜੇ ਤੇ ਸਾਰੀ ਫੈਮਿਲੀ ਇਕੱਠੇ ਹੋ ਕੇ ਜੇ ਮਿਹਨਤ ਕਰਦੀ ਹੈ ਤੇ ਉਹ ਸਮਾਂ ਹੈ ਜਿਹੜਾ ਉਹ ਜਲਦੀ ਨਿਬੜ ਜਾਂਦਾ ਹੈ, ਦੁੱਖ ਦਾ ਜਿਹੜਾ ਪੜਾਅ ਹੈ ਉਹ ਛੇਤੀ ਪਾਰ ਹੋ ਜਾਂਦਾ ਹੈ, ਕਿਉਂਕਿ ਜ਼ਿਆਦੇ ਜਣੇ ਨੇ ਨਾ, ਇੱਕ ਇੱਕ ਕਰਕੇ ਕਰੇਗਾ ਤੇ ਇੱਕ ਇੱਕ ਨੂੰ ਜ਼ਿਆਦਾ ਟਾਈਮ ਲੱਗੇਗਾ। ਅਸੀਂ ਸਾਰੇ ਰਲ ਕੇ ਕਰਾਂਗੇ ਤੇ ਬਹੁਤ ਘੱਟ ਸਮਾਂ ਲੱਗੇਗਾ। ਹੁਣ ਜਦੋਂ ਮਤਲਬ ਜਦੋਂ ਬੰਦਾ, ਫੈਮਿਲੀ ਹੈ ਜਿਹੜੀ ਸਾਰੀ, ਪਰਿਵਾਰ ਜਦੋਂ ਲਗਾਤਾਰ ਮਿਹਨਤ ਕਰਕੇ ਉਹ ਪੜਾਅ ਨੂੰ ਪਾਰ ਕਰ ਜਾਂਦੇ ਨੇ ਤੇ ਉਹਦੇ ਅਗਲਾ ਜਿਹੜਾ ਪੜਾਅ ਹੈ ਉਹ ਹੈ ਸਹੂਲਤਾਂ, ਉਹਦੇ ਵਿੱਚ ਸਹੂਲਤਾਂ ਨੇ, ਉਹਦੇ ਵਿੱਚ ਸੁੱਖ ਨੇ, ਉਹਦੇ ਵਿੱਚ ਆਰਾਮ ਨੇ, ਉਹਦੇ ਵਿੱਚ ਹੋ ਸਕਦਾ ਹੈ ਜਿਹੜੀ ਸਾਡੀ ਕੀਤੀ ਹੋਈ ਮਿਹਨਤ ਉਹਦਾ ਫਲ ਹੈ ਜਿਹੜਾ ਉਹ ਸਾਨੂੰ ਮਿਲਣ ਵਾਲਾ ਹੋਵੇ, ਤੇ ਮਿਲਦਾ ਵੀ ਹੈ। ਜਦੋਂ ਉਹਦੇ ਵਿੱਚ ਫਿਰ ਹੁਣ ਅਸੀਂ ਕੀ ਕਰ ਸਕਦੇ ਹਾਂ, ਜਦੋਂ ਪੜਾਅ ਪਾਰ ਕਰ ਜਾਂਦੇ, ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਆਪਣੇ, ਜੇ ਤੇ ਮਾਤਾ ਪਿਤਾ ਸਾਡੇ ਕੋਲ ਨੇ, ਅਸੀਂ ਆਪਣੇ ਮਾਂ ਪਿਓ ਨੂੰ ਸੁੱਖ ਦੇ ਸਕਦੇ ਹਾਂ, ਠੀਕ ਹੈ, ਅਸੀਂ ਆਪ ਖੁਦ ਵੀ ਸੁਖੀ ਹੋ ਸਕਦੇ ਹਾਂ। ਸਾਨੂੰ ਮਤਲਬ ਵਰਤਣ ਦੇ ਵਾਸਤੇ, ਖਰਚਣ ਦੇ ਵਾਸਤੇ, ਖਾਣ ਪੀਣ ਦੇ ਵਾਸਤੇ, ਹਰ ਇੱਕ ਚੀਜ਼ਾਂ ਦੇ ਵਾਸਤੇ ਜਿਹੜੀਆਂ ਉਹ ਉਹ ਚੀਜ਼ਾਂ ਜਿਹੜੀਆਂ ਉਹ ਹਾਜ਼ਰ ਹੋ ਜਾਂਦੀਆਂ ਨੇ ਮਿਹਨਤ ਕਰਕੇ, ਕਿ ਜਿਹੜੀ ਹਰ ਕੋਈ ਬੰਦਾ ਚਾਹੁੰਦਾ ਹੈ। ਤੇ ਇਹਦੇ ਵਿੱਚ ਚੱਲਦਿਆਂ ਚੱਲਦਿਆਂ ਜਦੋਂ ਫਿਰ ਅਸੀਂ ਮਿਹਨਤ ਕਰਕੇ ਇੱਥੋਂ ਤੱਕ ਪਹੁੰਚ ਜਾਂਦੇ ਹਾਂ ਤੇ ਉਹਦੇ ਵਿੱਚ ਸੁਭਾਵਿਕ ਹੈ ਕਿ ਖੁਸ਼ੀਆਂ ਤੇ ਆਉਣਗੀਆਂ ਸਾਡੇ ਘਰ ਦੇ ਵਿੱਚ। ਉਹ ਜਿਹੜੀਆਂ ਹੁਣ ਖੁਸ਼ੀਆਂ ਨੇ, ਮੈਂ ਜਿਹੜੀ ਅਸਲ ਵਿੱਚ ਗੱਲ ਕਰਨੀ, ਉਹ ਖੁਸ਼ੀਆਂ ਨੇ ਜਿਹੜੀਆਂ, ਉਹ ਖੁਸ਼ੀਆਂ ਸਾਨੂੰ ਵੰਡਣੀਆਂ ਚਾਹੀਦੀਆਂ ਨੇ ਮਿਹਨਤ ਕਰਕੇ ਅਸਲ ਵਿੱਚ।
جیہڑی کیتی ہوئی ਮਿਹਨਤ ਦਾ ਜਿਹੜਾ ਫਲ ਹੈ ਨਾ, ਜਿਹੜਾ ਪੜਾਅ ਪਾਰ ਕੀਤਾ ਏ, ਉਹਦੇ ਵਿੱਚ ਜਿੱਥੇ ਸਹੂਲਤਾਂ ਸਾਨੂੰ ਮਿਲਣੀਆਂ ਨੇ, ਉਹਦੇ ਵਿੱਚ ਨਾਲ ਸਾਨੂੰ ਖੁਸ਼ੀਆਂ ਮਿਲਣੀਆਂ ਨੇ ਤੇ ਖੁਸ਼ੀਆਂ ਜਿਹੜੀਆਂ ਉਹ ਸਾਨੂੰ ਆਪਸ ਦੇ ਵਿੱਚ ਵੰਡਣੀਆਂ ਚਾਹੀਦੀਆਂ। ਉਹ ਅਸੀਂ ਖੁਸ਼ੀ ਹੈ ਜਿਹੜੀ ਉਹ ਆਪਣੇ ਭੈਣਾਂ ਭਰਾਵਾਂ ਦੇ ਵਿੱਚ ਵੰਡ ਸਕਦੇ ਹਾਂ, ਆਪਣੇ ਮਾਂ ਪਿਓ ਦੇ ਨਾਲ ਵੰਡ ਸਕਦੇ ਹਾਂ, ਪਤੀ ਪਤਨੀ ਆਪਸ ਦੇ ਵਿੱਚ ਵੰਡ ਸਕਦੇ ਨੇ, ਬੱਚਿਆਂ ਦੇ ਵਿੱਚ ਵੰਡ ਸਕਦੇ, ਮਤਲਬ ਉਹ ਖੁਸ਼ੀਆਂ ਨੇ। ਉਹਦੇ ਵਿੱਚ ਖੁਸ਼ੀਆਂ ਦੇ ਵਿੱਚ ਬਹੁਤ ਕੁਝ ਆ ਜਾਂਦਾ ਹੈ, ਸਭ ਕੁਝ ਹੀ ਖੁਸ਼ੀਆਂ ਦੇ ਵਿੱਚ ਆ ਜਾਂਦਾ ਹੈ। ਤੇ ਉਹ ਜਦੋਂ ਹੁਣ ਦੁੱਖ ਦਾ ਜਿਹੜਾ ਪੜਾਅ ਪਾਰ ਕੀਤਾ ਹੈ ਤੇ ਉਹਦੇ ਵਿੱਚ ਅਗ ਅਗਲਾ ਜਿਹੜਾ ਸੁੱਖ ਹੋ ਗਿਆ, ਤੇ ਸੁੱਖ ਦਾ ਮਤਲਬ ਹੈ ਕਿ ਉਹਦੇ ਵਿੱਚ ਬੰਦਾ ਖੁਸ਼ ਹੋ ਗਿਆ, ਖੁਸ਼ੀ ਹੈ ਉਹਦੇ ਵਿੱਚ। ਤੇ ਉਹ ਖੁਸ਼ੀਆਂ ਸਾਨੂੰ ਰਲ ਕੇ ਵੰਡਣੀਆਂ ਚਾਹੀਦੀਆਂ ਨੇ। ਤੇ ਖੁਸ਼ੀਆਂ ਦੇ ਟਾਈਮ ਤੇ ਸਾਨੂੰ ਇੱਕ ਦੂਜੇ ਤੋਂ ਕਦੀ ਵੀ ਨਾ ਕਿਸੇ ਨੂੰ ਅਲੱਗ ਕਰਨਾ ਚਾਹੀਦਾ ਤੇ ਨਾ ਕਿਸੇ ਨੂੰ ਅਲੱਗ ਹੋਣਾ ਚਾਹੀਦਾ। ਜੇ ਅਸੀਂ ਇੰਨੀ ਮਿਹਨਤ ਕਰਕੇ ਮੰਨ ਲਓ ਇਹ ਪੜਾਅ ਨੂੰ ਪਾਰ ਕੀਤਾ ਹੈ ਨਾ, ਤੇ ਉਹਦਾ ਕਈ ਵਾਰ ਐਸ ਇਹੋ ਜਿਹੀਆਂ ਵੀ ਸਥਿਤੀ ਬਣ ਜਾਂਦੀ ਹੈ ਕਿ ਉੱਥੇ ਜਾ ਕੇ ਫਿਰ ਉਹਨਾਂ ਖੁਸ਼ੀਆਂ ਦੇ ਵਿੱਚ ਕਈ ਵਾਰ ਬੰਦੇ ਦਾ ਮਾਈਂਡ ਇੱਦਾਂ ਹੋ ਜਾਂਦਾ ਹੈ ਕਿ ਉਹ ਕਹਿੰਦਾ ਵੀ ਮੈਂ, ਕੋਈ ਕਹਿੰਦਾ ਮੈਂ ਮਿਹਨਤ ਜ਼ਿਆਦਾ ਕੀਤੀ, ਕੋਈ ਕਹਿੰਦਾ ਮੈਂ ਮਿਹਨਤ ਜ਼ਿਆਦਾ ਕੀਤੀ। ਇਹਦੇ ਵਿੱਚ ਜ਼ਿਆਦਾ ਜਾਂ ਥੋੜ੍ਹੀ ਜਿਹੀ ਮਿਹਨਤ ਦੀ ਗੱਲ ਨਹੀਂ ਕਰਨੀ ਚਾਹੀਦੀ। ਜਿਹਨੇ ਵੀ ਜਿੰਨੀ ਵੀ ਕੀਤੀ, ਉਹਦਾ ਇੱਕ ਪੜਾਅ ਸੀਗਾ, ਉਹਦਾ ਇੱਕ ਟਾਰਗੇਟ ਸੀਗਾ ਕਿ ਅਸੀਂ ਸਾਰਿਆਂ ਨੇ ਅੱਗੇ ਵਧਣਾ ਹੈ। ਔਰ ਜਿਹਦੇ ਵਿੱਚ ਜਿੰਨਾ ਵੀ ਮਤਲਬ ਸਮਰੱਥਾ ਸੀ, ਉਹਨੇ ਆਪਣੀ ਮਿਹਨਤ ਕੀਤੀ। ਮਿਹਨਤ ਕਰਕੇ ਤੇ ਸਾਰਿਆਂ ਦੇ ਨਾਲ ਰਲ ਕੇ ਜਦੋਂ ਅਸੀਂ ਇਹ ਇਸ ਪੜਾਅ ਤੱਕ ਪਹੁੰਚੇ ਤੇ ਉਹਦੇ ਵਿੱਚ ਸਾਨੂੰ ਜਦੋਂ ਖੁਸ਼ੀਆਂ ਮਿਲਦੀਆਂ ਨੇ, ਫਿਰ ਖੁਸ਼ੀਆਂ ਸਾਨੂੰ ਸਾਰਿਆਂ ਨੂੰ ਵੰਡਣੀਆਂ ਚਾਹੀਦੀਆਂ। ਤੇ ਖੁਸ਼ੀ ਵੀ ਸਾਰਿਆਂ ਦੀ ਕੋਈ ਅਲੱਗ, ਮਾਤਾ ਪਿਤਾ ਦੀ ਕੀ ਖੁਸ਼ੀ ਹੁੰਦੀ ਹੈ? ਮਾਤਾ ਪਿਤਾ ਇਸੇ ਦੇ ਵਿੱਚ ਹੀ ਖੁਸ਼ ਹੁੰਦੇ ਨੇ ਕਿ ਮੇਰੇ ਬੱਚੇ ਜੇ ਖੁਸ਼ ਨੇ ਤੇ ਮਾਂ ਪਿਓ ਵੀ ਖੁਸ਼ ਹੀ ਹੈ। ਇਹ ਪੱਕੀ ਗੱਲ ਹੈ। ਮਾਂ ਪਿਓ ਨੂੰ ਕੁਝ ਨਹੀਂ ਚਾਹੀਦਾ ਹੁੰਦਾ, ਮਾਂ ਪਿਓ ਨੂੰ ਸਿਰਫ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਕਿ ਮੇਰੇ ਬੱਚੇ ਨੇ ਜਿਹੜੇ ਉਹ ਆਪਸ ਵਿੱਚ ਲੜਾਈ ਝਗੜਾ ਨਾ ਕਰਨ, ਮੇਰੇ ਬੱਚੇ ਆਪਸ ਦੇ ਵਿੱਚ ਰਲ ਮਿਲ ਕੇ ਰਹਿਣ, ਮੇਰੇ ਪਰਿਵਾਰ ਦੇ ਵਿੱਚ ਕੋਈ ਇੱਦਾਂ ਦੀ ਮਤਲਬ ਜਿਹੜੀ ਉਹ ਗਿਰਾਵਟ ਨਾ ਆਵੇ ਜਿਹਦਾ ਕਰਕੇ ਅਸੀਂ ਦੁਖੀ ਹੋਈਏ। ਮਾਂ ਪਿਓ ਨੂੰ ਬਸ ਇਹੀ ਖੁਸ਼ੀ ਚਾਹੀਦੀ ਹੈ। ਤੇ ਦੂਸਰਾ ਨੰਬਰ ਉਹਨਾਂ ਨੂੰ ਸੋਹਣਾ ਮਤਲਬ ਉਹਨਾਂ ਨੂੰ ਖਾਣ ਪੀਣ ਦੇ ਵਾਸਤੇ ਦਿਓ ਤੇ ਉਹਨਾਂ ਦੀ ਚੰਗਾ ਸਤਿਕਾਰ ਕੀਤਾ ਜਾਵੇ, ਉਹਨਾਂ ਨੂੰ ਚੰਗੇ ਸੋਹਣੇ ਕੱਪੜੇ ਸਵਾ ਕੇ ਦਿੱਤੇ ਜਾਣ। ਤੇ ਇਹ ਸਾਰੀਆਂ ਸਹੂਲਤਾਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਹੀ ਮਾਂ ਪਿਓ ਖੁਸ਼ ਹੈ। ਜਿੱਥੇ ਮਾਂ ਪਿਓ ਖੁਸ਼ ਹੈ, ਉੱਥੇ ਰੱਬ ਵੀ ਖੁਸ਼ ਹੈ, ਉੱਥੇ ਹੀ ਸਾਰਾ ਕੁਝ ਹੈ। ਤੇ ਦੂਸਰਾ ਨੰਬਰ ਆ ਗਿਆ ਹੁਣ ਇਹ ਤੇ ਸੀ ਜਦੋਂ ਅਸੀਂ ਦੁੱਖ ਤੋਂ ਲੈ ਕੇ ਖੁਸ਼ੀ ਤੱਕ ਪਹੁੰਚਦੇ ਹਾਂ, ਸੁੱਖ ਤੱਕ ਪਹੁੰਚਦੇ ਹਾਂ, ਉਹ ਪੜਾਅ ਤੇ ਸਾਨੂੰ ਸਾਰਿਆਂ ਨੂੰ ਮਤਲਬ ਜਿਹੜਾ ਉਹ ਇਹ ਵੰਡਣੀਆਂ ਚਾਹੀਦੀਆਂ ਨੇ ਖੁਸ਼ੀਆਂ। ਹੁਣ ਖੁਸ਼ੀਆਂ ਦੇ ਵਿੱਚ ਇੱਕ ਦੂਜੇ ਤੋਂ ਸਾਨੂੰ ਵੱਖਰੇ ਨਹੀਂ ਹੋਣਾ ਚਾਹੀਦਾ। ਤੇ ਇਹ ਵੀ ਸੋ- ਹਰ ਇੱਕ ਨੂੰ ਸੋਚਣਾ ਚਾਹੀਦਾ ਵੀ ਜੇ ਹੁਣ ਇੱਥੋਂ ਤੱਕ ਅਸੀਂ ਪਹੁੰਚੇ ਹਾਂ ਤੇ ਅਸੀਂ ਖੁਸ਼ ਰਹਿਣਾ ਹੈ ਬਸ। ਦੂਸਰਾ ਨੰਬਰ ਆ ਗਿਆ, ਜਦੋਂ ਬੰਦਾ ਸੁੱਖ ਦੇ ਵਿੱਚੋਂ ਦੁੱਖ ਦੇ ਵਿੱਚ ਉਤਰ ਜਾਂਦਾ ਹੈ ਤੇ ਉੱਥੇ ਵੀ ਇੱਕ ਬਹੁਤ ਵੱਡਾ ਜਿਹੜਾ ਉਹ ਪੁਆਇੰਟ ਨੋਟ ਕਰਨ ਵਾਲੀ ਗੱਲ ਹੁੰਦੀ ਹੈ ਕਿ ਜਦੋਂ ਬੰਦਾ ਹੱਸਦਾ ਖੇਡਦਾ, ਸੁੱਖ ਸਹੂਲਤਾਂ, ਕਈ ਵਾਰ ਇੱਦਾਂ ਨੁਕਸਾਨ ਹੋ ਜਾਂਦਾ ਹੈ, ਕੋਈ ਬਿਜ਼ਨਸ ਨੁਕਸਾਨ ਹੋ ਗਿਆ, ਕੋਈ ਘਰ ਦੇ ਵਿੱਚ ਮਤਲਬ ਮੰਨ ਲਓ ਬਿਮਾਰੀ ਆ ਗਈ, ਉਹਦਾ ਕਰਕੇ ਨੁਕਸਾਨ ਹੋ ਗਿਆ, ਉੱਧਰ ਮਤਲਬ ਪੈਸਾ ਧੇਲਾ ਸਾਰਾ ਚਲਾ ਗਿਆ, ਜਾਂ ਕੋਈ ਕਿੱਦਾਂ ਦੀ ਵੀ ਮਤਲਬ ਜਿਹੜੀ ਉਹ ਸਥਿਤੀ ਬਣ ਸਕਦੀ ਹੈ, ਇਹਦੀ ਕੋਈ ਗਰੰਟੀ ਨਹੀਂ।
ਉਹدے ਵਿੱਚ ਸਾਨੂੰ ਕੀ ਕਰਨਾ ਚਾਹੀਦਾ ਫਿਰ? ਜੇ ਹੁਣ ਖੁਸ਼ੀਆਂ ਜੇ ਅਸੀਂ, ਮੈਂ ਕਿਹਾ ਹੈ ਵੀ ਵੰਡਣੀਆਂ ਚਾਹੀਦੀਆਂ, ਤੇ ਦੁੱਖ ਵੀ ਸਾਨੂੰ ਵੰਡਣੇ ਚਾਹੀਦੇ। ਦੁੱਖ ਵੀ ਆਪਸ ਦੇ ਵਿੱਚ, ਦੁੱਖ ਦੁੱਖ ਦੇ ਵਿੱਚ ਆ ਕੇ ਫਿਰ ਇੱਕ ਦੂਜੇ ਤੋਂ ਸਾਨੂੰ ਭਗੌੜੇ ਨਹੀਂ ਹੋਣਾ ਚਾਹੀਦਾ, ਇੱਕ ਦੂਜੇ ਤੋਂ ਫਿਰ ਇੱਕ ਦੂਜੇ ਦਾ ਸਾਥ ਨਹੀਂ ਛੱਡਣਾ ਚਾਹੀਦਾ। ਫਿਰ ਦੁੱਖ ਵੀ ਸਾਨੂੰ ਜੇ ਮਤਲਬ ਆ ਗਿਆ ਹੈ ਤੇ ਦੁੱਖ ਨੇ ਇੱਕ ਦਿਨ ਜਾਣਾ ਹੀ ਜਾਣਾ। ਦੁੱਖ ਦਾ ਬਹੁਤਾ ਚਿਰ ਡੇਰਾ ਨਹੀਂ ਹੁੰਦਾ। ਤੇ ਜੇ ਮਤਲਬ ਜਿਹੜਾ ਵਾ ਸੁੱਖ ਹੈ ਜਿਹੜਾ, ਜਦੋਂ ਸੁੱਖਾਂ ਦੇ ਵਿੱਚੋਂ ਨਿਕਲ ਕੇ ਬੰਦਾ ਦੁੱਖਾਂ ਦੇ ਵਿੱਚੋਂ ਉਤਰਦਾ ਹੈ, ਉਹਨੂੰ ਮੁਸ਼ਕਲਾਂ ਤੇ ਆਉਂਦੀਆਂ ਨੇ, ਪਰ ਕਦੇ ਵੀ ਇਹਨਾਂ ਚੀਜ਼ਾਂ ਤੋਂ ਘਬਰਾਉਣਾ ਨਹੀਂ ਚਾਹੀਦਾ। ਕਈ ਵਾਰ ਜਦੋਂ ਸੁਖੀ ਜੀਵਨ ਦੇ ਵਿੱਚੋਂ ਬੰਦਾ ਦੁੱਖ ਦੇ ਵਿੱਚ ਉਤਰ ਜਾਂਦਾ ਹੈ ਤੇ ਉਹ ਕਈ ਤਰ੍ਹਾਂ ਦੇ ਜਿਹੜੇ ਉਹ ਇੱਦਾਂ ਦੇ ਆਪਣੇ ਨੁਕਸਾਨ ਕਰ ਲੈਂਦਾ ਕਿ ਜਿਹੜਾ ਉਹ ਆਪਣੇ ਪੜਾਅ ਤੋਂ ਜਿਹੜਾ ਉਹ ਹਮੇ- ਦੂਰ ਹੋ ਜਾਂਦਾ ਹੈ। ਸੋ ਜਦੋਂ ਵੀ ਮਤਲਬ ਜਿਹੜਾ ਇਹ ਜੇ ਅਸੀਂ ਖੁਸ਼ੀਆਂ ਵੰਡਣੀਆਂ ਨੇ ਤੇ ਦੁੱਖ ਵੀ ਜਿਹੜੇ ਫਿਰ ਜੇ ਮੰਨ ਲਓ ਕੋਈ ਫੈਮਿਲੀ ਹੈ, ਦੂਜੇ ਦੂਜੇ ਪਾਸੇ ਵੇਖਾਂਗੇ, ਜੇ ਫੈਮਿਲੀ ਹੈ, ਸੁਖੀ ਫੈਮਿਲੀ ਦੇ ਵਿੱਚੋਂ ਕੋਈ ਦੁੱਖ ਦੁੱਖ ਵਾਲੇ ਪਾਸੇ ਹੋ ਗਿਆ ਤੇ ਫਿਰ ਦੁੱਖ ਵੀ ਸਾਨੂੰ ਇੱਕ ਦੂਜੇ ਦਾ ਸਾਥ ਨਹੀਂ ਛੱਡਣਾ ਚਾਹੀਦਾ। ਦੁੱਖ ਵੇਖ ਕੇ ਤੇ ਮਤਲਬ ਸਾਨੂੰ ਸਾਰਿਆਂ ਨੂੰ ਫਿਰ ਲਗਾਤਾਰ ਮਿਹਨਤ ਕਰਕੇ ਤੇ ਉਹ ਆਪਣੇ ਸਮੇਂ ਨੂੰ ਜਿਹੜਾ ਉਹ ਫਿਰ ਦੁਬਾਰਾ ਹੋਂਦ ਦੇ ਵਿੱਚ ਲਿਆਉਣਾ ਚਾਹੀਦਾ। ਸੋ ਇਹ ਚੀਜ਼ਾਂ ਨੇ ਜਿਹੜੀਆਂ ਮੇਰੇ ਮਨ ਦੇ ਵਿੱਚ ਬੜੀਆਂ ਕਈ ਕਾਫੀ ਦਿਨਾਂ ਤੋਂ ਘੁੰਮ ਰਹੀਆਂ ਸੀ ਕਿ ਇਹਦੇ ਵਾਸਤੇ ਜਿਹੜੀ ਉਹ ਕੋਈ ਨਾ ਕੋਈ ਵੀਡੀਓ ਬਣਾਉਣੀ ਚਾਹੀਦੀ। ਹੋ ਸਕਦਾ ਕਿਸੇ ਦੇ ਗੱਲ ਜਿਹੜੀ ਉਹ ਕੰਮ ਵੀ ਆ ਸਕਦੀ ਹੈ। ਸੋ ਸੋਚ ਸਾਰਿਆਂ ਦੀ ਆਪੋ ਆਪਣੀ ਹੈ, ਮੇਰੀ ਸੋਚ ਵੱਖਰੀ ਹੈ, ਦੂਜਿਆਂ ਦੀ ਸੋਚ ਵੱਖਰੀ ਹੈ। ਸੋ ਮੈਂ ਸਾਰੇ ਭੈਣ ਭਰਾਵਾਂ ਨੂੰ ਫਿਰ ਇੱਕ ਵਾਰ ਬੇਨਤੀ ਕਰਦਾ, ਜੇ ਮਤਲਬ ਜੇ ਗੱਲ ਚੰਗੀ ਲੱਗੀ ਹੋਵੇ ਤੇ ਜ਼ਰੂਰ ਇਹਦਾ ਕਮੈਂਟ ਕਰਕੇ ਜਵਾਬ ਦਿਓ ਤੇ ਚੈਨਲ ਹੈ ਜਿਹੜਾ ਉਹਨੂੰ ਜ਼ਰੂਰ ਸਬਸਕ੍ਰਾਈਬ ਸਬਸਕ੍ਰਾਈਬ ਕਰਕੇ ਤੇ ਲਾਈਕ ਕਰਕੇ, ਸ਼ੇਅਰ ਕਰਕੇ ਜ਼ਰੂਰ ਜਿਹੜੀ ਸਪੋਰਟ ਕਰਿਓ, ਤਾਂ ਕਿ ਕਿਉਂਕਿ ਇਹ ਵੀ ਇੱਕ ਹੌਸਲਾ ਹੁੰਦਾ ਹੈ ਜਦੋਂ ਅਸੀਂ ਕਿਸੇ ਦੀ ਸਪੋਰਟ ਕਰਦੇ ਹਾਂ ਨਾ ਚੰਗੇ ਕੰਮ ਦੇ ਵਾਸਤੇ, ਤੇ ਇਹ ਹੌਸਲਾ ਜਦੋਂ ਅਸੀਂ ਦਿੰਦੇ ਹਾਂ ਤੇ ਉਹਦੇ ਵਿੱਚ ਮਤਲਬ ਜਿਹੜਾ ਹੈ ਕਈ ਚੰਗੀਆਂ ਗੱਲਾਂ ਨੇ ਜਿਹੜੇ ਕਈ ਚੰਗੇ ਰਿਜ਼ਲਟ ਨਿਕਲਦੇ ਨੇ। ਸੋ ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਚੈਨਲ ਜਿਹੜਾ ਉਹ ਸਬਸਕ੍ਰਾਈਬ ਕਰਕੇ ਤੇ ਲਾਈਕ, ਸ਼ੇਅਰ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਦਾਂ ਦੀ ਤੁਹਾਨੂੰ ਲੱਗੀਆਂ ਇਹ ਗੱਲਾਂ ਬਾਤਾਂ, ਤਾਂ ਕਿ ਹੋਰ ਵੀ ਜਿਹੜੀਆਂ ਉਹ ਚੰਗੀਆਂ ਤੋਂ ਚੰਗੀਆਂ ਤੇ ਗੱਲਾਂ ਦੀ ਤੁਹਾਡੇ ਨਾਲ ਸਾਂਝ ਪਾ ਸਕੀਏ। ਸੋ ਮੈਂ ਬੀ ਐਸ ਮਾਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।